ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਤੇ। ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ। ਇਹ ਪੰਜਾਬ ਦੀ ਸਭ ਤੋਂ ਬੜੀ ਮੰਡੀ ਲੱਗਦੀ ਆ ਤੇ ਇੰਡੀਆ ਦੇ ਵਿੱਚੋਂ ਕੋਨੇ-ਕੋਨੇ ਚੋਂ ਲੋਕੀ ਆਪਣੇ ਜਾਨਵਰ ਲੈ ਕੇ ਇੱਥੇ ਪਹੁੰਚਦੇ ਨੇ। ਦਿਖਾਉਂਦੇ ਆ ਤੁਹਾਨੂੰ ਅੱਜ ਦਾ ਕੀ ਮਾਹੌਲ ਆ ਮੰਡੀ ਦਾ ਤੇ ਮਿਲਦੇ ਆ ਤੁਹਾਨੂੰ ਪਹੁੰਚ ਕੇ।
ਤੇ ਦੋਸਤੋ, ਮੰਡੀ ਦੀ ਸਟਾਰਟਿੰਗ 'ਚ ਆ ਗਿਆ ਬਾਦਲ ਸਾਹਿਬ ਉਹਨਾਂ ਦਾ ਟੈਂਟ ਤੇ ਇਹ ਵੀ ਆਪਣੇ ਬਹੁਤ ਕੀਮਤੀ ਕੀਮਤੀ ਜਾਨਵਰ ਲੈ ਕੇ ਪਹੁੰਚੇ ਹੋਏ ਸੀਗੇ। ਤੇ ਇਹਨਾਂ ਕੋਲ ਜਿਹੜੀ ਕਲੈਕਸ਼ਨ ਹੈ ਜਾਨਵਰਾਂ ਦੀ ਬਹੁਤ ਘੈਂਟ ਸੀਗੀ। ਆਹ ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਬਰੀਡ ਦੇ ਇਹਨਾਂ ਕੋਲ ਜਾਨਵਰ ਸੀਗੇ ਤੇ ਇਹ ਸਾਰੇ ਮੰਡੀ ਤੇ ਲੈ ਕੇ ਪਹੁੰਚੇ ਹੋਏ ਸੀਗੇ। ਤੇ ਆਹ ਮੈਨੂੰ ਸਭ ਤੋਂ ਘੈਂਟ ਲੱਗਿਆ ਜਾਨਵਰ ਇਹਨਾਂ ਦਾ ਤੇ ਇਹ ਬਹੁਤ ਯੂਨੀਕ ਜਿਹਾ ਜਾਨਵਰ ਸੀ। ਤੇ ਆਹ ਛੋਟੇ ਬੱਚੇ ਆ ਗਏ ਤੇ ਇੱਧਰ ਵੀ ਇਹਨਾਂ ਨੇ ਇਹ ਵੀ ਅਲੱਗ ਬਰੀਡ ਰੱਖੀ ਹੋਈ ਸੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜਿਹੜੀ ਇਹ ਨਸਲ ਆ, ਇਹ ਮੈਨੂੰ ਬਹੁਤ ਘੈਂਟ ਲੱਗੀ। ਇਹਦੇ ਸਿੰਗ ਦੇਖੋ ਤੁਸੀਂ, ਸਭ ਤੋਂ ਯੂਨੀਕ ਜਿਹੇ ਨੇ ਤੇ ਇਹ ਬੇਸਿਕਲੀ ਲਦਾਖ ਦੀ ਬਰੀਡ ਸੀਗੀ। ਤੇ ਆਹ ਆ ਗਿਆ ਜੀ ਇਹਨਾਂ ਦਾ ਮੇਨ ਸਟੈਲੀਅਨ ਮਹਾਰਾਜਾ ਨੁਕਰਾ। ਤੇ ਬਾਕੀ ਇਹ ਬੱਚੇ ਲੈ ਕੇ ਪਹੁੰਚੇ ਹੋਏ ਸੀ ਆਪਣੇ ਫਾਰਮ ਦੇ। ਤੇ ਆਹ ਘੋੜਾ ਇਹਨਾਂ ਨੇ ਬਾਹਰ ਕੱਢਿਆ ਹੋਇਆ ਸੀ ਇੱਕ, ਇਹ ਵੀ ਬਹੁਤ ਸੋਹਣਾ ਘੋੜਾ ਸੀਗਾ। ਤੇ ਇਹਨਾਂ ਦੇ ਟੈਂਟ 'ਚ ਵੀ ਬਹੁਤ ਇਕੱਠ ਸੀਗਾ ਤੇ ਲੋਕੀ ਬਹੁਤ ਦੂਰੋਂ ਦੂਰੋਂ ਦੇਖਣ ਆਏ ਹੋਏ ਸੀਗੇ ਇਹਨਾਂ ਦੇ ਜਾਨਵਰ, ਸਪੈਸ਼ਲੀ ਬਾਦਲ ਸਾਹਿਬ ਉਹਨਾਂ ਦੇ। ਤੇ ਦੇਖੋ ਤੁਸੀਂ, ਬਹੁਤ ਸੋਹਣਾ ਘੋੜਾ ਸੀ ਇਹ। ਤੇ ਆਹ ਦੇਖੋ ਦੋਸਤੋ, ਆਹ ਵੀ ਬਹੁਤ ਯੂਨੀਕ ਜਿਹੀ ਬਰੀਡ ਸੀਗੀ। ਇਸ ਚਾਰ ਸਿੰਗਾਂ ਵਾਲਾ ਸੀਗਾ ਜਾਨਵਰ, ਇਹਦੇ ਚਾਰ ਸਿੰਗ ਸੀਗੇ। ਤੇ ਆਹ ਆ ਗਿਆ ਜੀ ਇਹਨਾਂ ਦਾ ਇੱਕ ਹੋਰ ਸਟੈਲੀਅਨ। ਤੇ ਆਹ ਆ ਗਏ ਇਹਨਾਂ ਦੇ ਪੋਨੀ, ਇਹ ਬਾਹਰਲੀ ਬਰੀਡ ਆ, ਇੰਪੋਰਟ ਕਰਵਾਏ ਹੋਏ ਨੇ ਬਾਦਲ ਸਾਹਿਬ ਨੇ। ਤੇ ਆਹ ਆ ਗਿਆ ਫਰੀਜ਼ੀਅਨ ਨਸਲ, ਇਹ ਵੀ ਬਾਹਰਲੀ ਆ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਪੈਰਾਂ ਤੇ ਕਿੰਨੇ ਵਾਲ ਨੇ। ਤੇ ਇਹ ਬਰੀਡ ਦੇ ਘੋੜੇ ਇਹਨਾਂ ਕੋਲ ਹੀ ਨੇ ਤੇ ਇਹ ਸਿਰਫ ਡਿਸਪਲੇ ਵਾਸਤੇ ਲੈ ਕੇ ਆਏ ਸੀ ਆਪਣੇ ਜਾਨਵਰ। ਤੇ ਇੱਧਰ ਦੋ ਸਟੈਲੀਅਨ ਖੜੇ ਸੀਗੇ, ਇੱਕ ਫਰਜੰਦ ਕਾਂਟਾ ਸਨ ਆਫ ਕਾਲਾ ਕਾਂਟਾ ਤੇ ਨੁਕਰਾ ਸਟੈਲੀਅਨ ਗਲੇਸ਼ੀਅਰ।
ਤੇ ਅੱਗੇ ਆ ਗਿਆ ਜੀ ਟੈਂਟ ਸ਼ਹਿਜ਼ਾਦਪੁਰ ਸਟੱਡ ਫਾਰਮ ਵਾਲਿਆਂ ਦਾ। ਤੇ ਇਹ ਵੀ ਆਪਣੇ ਦੋ ਟੌਪ ਦੇ ਸਟੈਲੀਅਨ ਲੈ ਕੇ ਮੰਡੀ 'ਚ ਪਹੁੰਚੇ ਹੋਏ ਸੀਗੇ। ਤੇ ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਦੇ ਸਟੈਲੀਅਨ। ਸਭ ਤੋਂ ਪਹਿਲਾਂ ਤਾਂ ਆਹ ਆ ਗਿਆ ਜੀ ਸਟੈਲੀਅਨ ਕੇਸਰੀਆ। ਤੇ ਜੇ ਗੱਲ ਕਰੀਏ ਇਹਦੇ ਫਾਦਰ ਦੀ, ਇਹਦਾ ਫਾਦਰ ਹੈਗਾ ਜੀ ਅਤੀ ਸੁੰਦਰ, ਅਤੀ ਸੁੰਦਰ ਘੋੜੇ ਦਾ ਬੱਚਾ ਇਹ। ਤੇ ਬਾਈ ਹੁਣੀ ਦੱਸਦੇ ਨੇ ਵੀ ਇਹ ਘੋੜੇ ਤੇ ਸਾਨੂੰ ਦਸ ਕਰੋੜ ਰੁਪਇਆ ਆਫਰ ਹੋਈ ਆ, ਪਰ ਹਲੇ ਤੱਕ ਬਾਈ ਹੁਣਾਂ ਨੇ ਇਹਨੂੰ ਵੇਚਿਆ ਨਹੀਂਗਾ। ਤੇ ਆਹ ਆ ਗਿਆ ਜੀ ਅਗਲਾ ਸਟੈਲੀਅਨ ਬਾਈ ਹੁਣਾਂ ਦਾ ਡੇਵਿਡ ਸਨ ਆਫ ਦਿਲਬਾਗ ਰਣੀਆਂ। ਤੇ ਇਹ ਮੇਲੇ ਦਾ ਸਭ ਤੋਂ ਉੱਚਾ ਘੋੜਾ ਸੀਗਾ, ਬਹੱਤਰ ਇੰਚ ਕੱਦ ਦੱਸਦੇ ਨੇ ਬਾਈ ਹੁਣੀ ਇਹਦਾ। ਤੇ ਬਾਈ ਹੁਣੀ ਇਹ ਘੋੜੇ ਦੀ ਡਿਮਾਂਡ ਇੱਕੀ ਕਰੋੜ ਰੁਪਇਆ ਕਰ ਰਹੇ ਨੇ। ਤੇ ਬਾਈ ਹੁਣੀ ਇਹ ਵੀ ਦੱਸਦੇ ਨੇ ਕਿ ਇਹ 'ਤੇ ਸਾਨੂੰ ਦਸ ਕਰੋੜ ਰੁਪਇਆ ਲੱਗ ਚੁੱਕਿਆ, ਪਰ ਹਾਲੇ ਤੱਕ ਇਹ ਵੀ ਬਾਈ ਹੁਣਾਂ ਨੇ ਵੇਚਿਆ ਨਹੀਂ।
ਤੇ ਆਹ ਆ ਗਿਆ ਜੀ ਮਾਨ ਸਟੇਬਲਸ ਵਾਲਿਆਂ ਦਾ ਟੈਂਟ, ਇਹ ਵੀ ਆਪਣੇ ਜਾਨਵਰ ਲੈ ਕੇ ਪਹੁੰਚੇ ਹੋਏ ਸੀਗੇ। ਬਹੁਤ ਸੋਹਣੇ ਜਾਨਵਰ ਸੀਗੇ ਇਹਨਾਂ ਦੇ ਵੀ। ਤੇ ਆਹ ਸਾਰੇ ਜਾਨਵਰ ਸੇਲ ਪਰਚੇਜ਼ ਵਾਲੇ ਆਏ ਹੋਏ ਸੀਗੇ। ਬਹੁਤ ਸੋਹਣੀ ਸੋਹਣੀਆਂ ਸਟੋਰੀਆਂ ਲਾਈਆਂ ਹੋਈਆਂ ਸੀ ਬਾਈ ਉਹਨਾਂ ਨੇ।
ਆਹ ਦੇਖ ਸਕਦੇ ਹੋ, ਦੋ ਬੱਚੇ ਆ ਖੜੇ ਨੇ। ਠੰਡ ਬਹੁਤ ਸੀਗੀ, ਪਰ ਤੁਸੀਂ ਦੇਖ ਸਕਦੇ ਹੋ ਮੇਲੇ ਦਾ ਮਾਹੌਲ। ਮੇਲਾ ਪੂਰਾ ਵਧੀਆ ਭਰਿਆ ਹੋਇਆ ਸੀਗਾ ਤੇ ਰੌਣਕਾਂ ਬਹੁਤ ਲੱਗੀਆਂ ਹੋਈਆਂ ਸੀ ਮੇਲੇ ਤੇ, ਤੇ ਸਾਰੇ ਲੋਕੀ ਆਪਣੇ ਆਪਣੇ ਜਾਨਵਰ ਲੈ ਕੇ ਪਹੁੰਚੇ ਹੋਏ ਸੀਗੇ। ਇਹ ਤਾਂ ਹਲੇ ਦੋਸਤੋ ਮੇਲੇ ਦੀ ਸਟਾਰਟਿੰਗ ਹੈ ਤੇ ਅੱਗੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਜਾਨਵਰ ਦੇਖਣ ਨੂੰ ਮਿਲਣਗੇ।
ਤੇ ਅੱਗੇ ਆ ਗਿਆ ਜੀ ਬਾਬਾ ਜੀ ਹੁਣਾਂ ਦਾ ਟੈਂਟ, ਸਾਈਂ ਸਟੱਡ ਫਾਰਮ ਵਾਲਿਆਂ ਦਾ। ਇਹ ਸੀਗਾ ਇਹਨਾਂ ਦਾ ਘੋੜਾ ਸ਼ਨੀ। ਸ਼ਨੀ ਘੋੜੇ ਦੇ ਫਾਦਰ ਦੀ ਗੱਲ ਕਰੀਏ ਤਾਂ ਇਹਦਾ ਫਾਦਰ ਹੈਗਾ ਜੀ ਸ਼ਕਤੀ, ਦੇਵ ਦਰਬਾਰ ਲਾਈਨ ਦਾ। ਬਹੁਤ ਚੰਗਾ ਘੋੜਾ ਸੀ ਇਹ ਤੇ ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਸੀਗਾ ਇਹ। ਤੇ ਅੱਗੇ ਆਹ ਟੈਂਟ ਵੀ ਬਹੁਤ ਸੋਹਣਾ ਲਾਇਆ ਹੋਇਆ ਸੀ ਬਾਈ ਉਹਨਾਂ ਨੇ। ਘੋੜਾ ਤਾਂ ਇੱਥੇ ਹੈ ਨਹੀਂ ਸੀਗਾ, ਪਰ ਅਸੀਂ ਦੇਖਦੇ ਸੀਗੇ ਵੀ ਘੋੜਾ ਹੈ ਹੀ ਨਹੀਂਗਾ, ਵੀ ਟੈਂਟ ਲੱਗਿਆ ਹੋਇਆ। ਪਰ ਜੇ ਅਸੀਂ ਅੱਗੇ ਜਾ ਕੇ ਦੇਖਿਆ ਤਾਂ ਘੋੜੇ ਦੀ ਰਾਈਡਿੰਗ ਵਾਸਤੇ ਤਿਆਰੀ ਕਰ ਰਹੇ ਸੀਗੇ। ਤੇ ਇਹ ਵੀ ਨੁਕਰਾ ਘੋੜਾ ਸੀਗਾ ਤੇ ਇਹ 'ਤੇ ਕਾਠੀ ਕੁੱਠੀ ਅੰਕਲ ਜੀ ਹੁਣੀ ਕੱਸ ਰਹੇ ਸੀਗੇ। ਤੇ ਆਹ ਨਾਲ ਅੰਕਲ ਜੀ ਉਹਨਾਂ ਦਾ ਸ਼ਾਇਦ ਪੋਤਾ ਖੜਾ ਆ ਤੇ ਇਹ ਅੱਗੇ ਰਾਈਡ ਕਰਦੇ ਹੋਏ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਰਾਈਡਿੰਗ ਵਾਸਤੇ ਆਹ ਘੋੜੇ ਨੂੰ ਤਿਆਰ ਕਰ ਰਹੇ ਸੀਗੇ। ਤੇ ਆਹ ਅੰਕਲ ਜੀ ਉਹਨਾਂ ਨੇ ਘੋੜਾ ਤਿਆਰ ਕਰਕੇ ਬਾਹਰ ਕੱਢ ਲਿਆ ਤੇ ਮੁੰਡਾ ਉੱਪਰ ਬੈਠਾ ਸਵਾਰੀ ਕਰ ਰਿਹਾ ਸੀਗਾ। ਘੋੜਾ ਬਹੁਤ ਚੰਗਾ ਸੀਗਾ। ਆਹ ਦੇਖੋ ਕਿਵੇਂ ਪੂਰੇ ਮੇਲੇ ਦੇ ਆਨੰਦ ਲੈ ਰਿਹਾ ਬਾਈ। ਤੇ ਇੱਧਰ ਸਾਰੇ ਜਾਨਵਰ ਸੇਲ ਪਰਚੇਜ਼ ਵਾਲੇ ਖੜੇ ਸੀਗੇ। ਆਹ ਦੇਖੋ ਨੁਕਰੇ ਜਾਨਵਰ, ਮਾਰਵਾੜੀ, ਬਹੁਤ ਜਾਨਵਰ ਪਹੁੰਚਿਆ ਹੋਇਆ ਸੀ ਇਸ ਵਾਰ ਸੇਲ ਪਰਚੇਜ਼ ਵਾਲਾ ਮੰਡੀ ਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੁਕਤਸਰ ਨੁਕਰਿਆਂ ਦਾ ਗੜ੍ਹ ਮੰਨਿਆ ਜਾਂਦਾ ਤੇ ਨੁਕਰਾ ਜਾਨਵਰ ਬਹੁਤ ਪਹੁੰਚਦਾ ਇਸ ਮੰਡੀ ਤੇ। ਤੇ ਆਹ ਆ ਗਿਆ ਜੀ ਟ੍ਰੇਲਰ ਖੋਖਰ ਸਟੱਡ ਫਾਰਮ ਵਾਲਿਆਂ ਦਾ, ਹਰਿਆਣੇ ਵਾਲਿਆਂ ਦਾ। ਤੇ ਆ ਵੀ ਆਪਣਾ ਘੋੜਾ ਲੈ ਕੇ ਪਹੁੰਚੇ ਸੀਗੇ ਉਰੇ, ਗੋਲਡਨ ਕਿੰਗ।
ਤੇ ਆਹ ਆ ਗਿਆ ਜੀ ਘੋੜਾ ਮੂਸਾ। ਬਾਪ ਇਹਦਾ ਹੈਗਾ ਬੇਤਾਬ ਤੇ ਅਰਜਨ ਰੌਲੀ ਵਾਲੇ ਦਾ ਆ ਗਿਆ ਇਹ ਪੋਤਾ। ਇਹ ਵੀ ਘੋੜਾ ਬਹੁਤ ਚੰਗਾ ਸੀਗਾ। ਤੇ ਜਿੰਨੇ ਵੀ ਸਾਡੇ ਵਿਊਅਰਸ ਨੇ, ਮੈਂ ਉਹਨਾਂ ਅੱਗੇ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਵੀ ਇਹ ਮੇਲਾ ਜ਼ਰੂਰ ਦਿਖਾ ਕੇ ਲੈ ਕੇ ਜਾਇਆ ਕਰੋ, ਤਾਂ ਕਿ ਉਹਨਾਂ ਨੂੰ ਵੀ ਇਹ ਚੀਜ਼ ਬਾਰੇ ਨੌਲੇਜ ਮਿਲੇ ਅਤੇ ਉਹਨਾਂ ਦਾ ਇੰਟਰਸਟ ਇਹ ਚੀਜ਼ 'ਚ ਵਧੇ, ਤਾਂ ਕਿ ਉਹ ਮਾੜੀ ਸੰਗਤ ਤੋਂ, ਮਾੜੇ ਐਬ ਤੋਂ ਦੂਰ ਰਹਿਣ। ਅਤੇ ਅਗਲਾ ਟੈਂਟ ਆ ਗਿਆ ਜੀ ਬਾਈਬਲ ਸਟੱਡ ਫਾਰਮ ਵਾਲਿਆਂ ਦਾ, ਜਿਨ੍ਹਾਂ ਕੋਲ ਕਾਲਾ ਕਾਂਟਾ ਘੋੜਾ ਆ। ਅਤੇ ਇਹ ਵੀ ਆਪਣਾ ਕਾਲੇ ਕਾਂਟੇ ਦਾ ਰਿਜ਼ਲਟ ਲੈ ਕੇ ਆਏ ਹੋਏ ਸੀਗੇ ਮੇਲੇ 'ਤੇ। ਅਤੇ ਇਹ ਹੈਗਾ ਜੀ ਘੋੜਾ ਆਲੀਸ਼ਾਨ ਕਾਂਟਾ, ਬਾਈਬਲ ਸਟੱਡ ਫਾਰਮ ਵਾਲਿਆਂ ਦਾ। ਇਹ ਕਾਲੇ ਕਾਂਟੇ ਦਾ ਪੁੱਤ ਆ ਗਿਆ। ਬਹੁਤ ਸੋਹਣਾ ਘੋੜਾ ਸੀ ਇਹ ਵੀ, ਤਿੰਨ ਪੈਰ ਚਿੱਟੇ, ਮੱਥੇ ਫੁੱਲ। ਇਹ ਘੋੜੇ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਲੋਕੀ ਨਾਲ ਖੜ੍ਹ ਖੜ੍ਹ ਕੇ ਫੋਟੋ ਖਿਚਾਉਂਦੇ ਸੀਗੇ।
ਤੇ ਮੇਲੇ 'ਤੇ ਬਹਿਬਲ ਵਾਲੇ ਆਪਣੇ ਘਰ ਦੇ ਹੋਮ ਬਰੀਡ ਬੱਚੇ ਵੀ ਲੈ ਕੇ ਆਏ ਹੋਏ ਸੀਗੇ ਤੇ ਇਹ ਵੀ ਬਹੁਤ ਚੰਗੇ ਜਾਨਵਰ ਸੀਗੇ ਸਾਰੇ ਹੀ। ਤੇ ਮਾਰਵਾੜੀ, ਨੁਕਰੇ, ਸਾਰੇ ਹਰ ਇੱਕ ਤਰ੍ਹਾਂ ਦਾ ਜਾਨਵਰ ਲੈ ਕੇ ਆਏ ਹੋਏ ਸੀ ਆਪਣੇ।
ਤੇ ਅੱਗੇ ਆ ਗਿਆ ਜੀ ਤਲਵੰਡੀ ਸਾਬੋ ਵਾਲਿਆਂ ਦਾ ਟੈਂਟ। ਇਹ ਵੀ ਆਪਣੇ ਘੋੜੇ ਲੈ ਕੇ ਪਹੁੰਚੇ ਹੋਏ ਸੀ ਤੇ ਇਹਨਾਂ ਨੇ ਆਪਣੇ ਘੋੜੇ ਬਹੁਤ ਸ਼ਿੰਗਾਰ ਕੇ ਰੱਖੇ ਹੋਏ ਸੀ। ਆਹ ਦੇਖੋ, ਪਾਕਿਸਤਾਨੀ ਕਾਠੀ ਪਾਈ ਹੋਈ ਆ ਘੋੜੇ ਦੇ, ਬਹੁਤ ਸੋਹਣੀ ਲੱਗ ਰਹੀ ਆ। ਤੇ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਬੱਚੇ, ਬਜ਼ੁਰਗ, ਬੜੇ ਸਾਰੇ ਮੇਲਾ ਘੁੰਮਣ ਆਏ ਹੋਏ ਸੀਗੇ, ਜਿਨ੍ਹਾਂ ਲੋਕਾਂ ਨੂੰ ਸ਼ੌਂਕ ਹੈ। ਤੇ ਅੱਗੇ ਆ ਗਿਆ ਜੀ ਕੋਮਲ ਸਟੱਡ ਫਾਰਮ ਵਾਲਿਆਂ ਦਾ ਟੈਂਟ। ਹਲੇ ਫਿਲਹਾਲ ਸ਼ਾਨ ਘੋੜਾ ਆਇਆ ਨਹੀਂ ਸੀਗਾ ਤੇ ਅੰਦਰ ਤਿਆਰ ਕਰੀ ਜਾਂਦੇ ਸੀਗੇ ਸ਼ਾਨ ਘੋੜੇ ਨੂੰ, ਹਲੇ ਤਿਆਰੀ ਕਰ ਰਹੇ ਸੀ ਉਹਨੂੰ ਬਾਹਰ ਲਿਆਉਣ ਲਈ। ਤੇ ਇਹ ਆ ਗਿਆ ਜੀ ਟੈਂਟ ਸੇਖੋ ਸਟੱਡ ਫਾਰਮ ਵਾਲਿਆਂ ਦਾ, ਸਟੈਲੀਅਨ ਅਕਬਰ। ਤੇ ਬਾਈ ਉਹਨਾਂ ਨੇ ਜਿੰਨੇ ਵੀ ਅਕਬਰ ਦੇ ਰਿਜ਼ਲਟ ਨੇ, ਸਾਰਿਆਂ ਦੀ ਫੋਟੋ ਲਾਈ ਹੋਈ ਸੀ ਨਾਲ। ਦੇਖੋ ਦੋਸਤੋ ਮੰਡੀ ਦਾ ਮਾਹੌਲ। ਤੇ ਅੱਗੇ ਆ ਗਿਆ ਜੀ ਟੈਂਟ ਵੋਲਗਰੇ ਸਟੱਡ ਫਾਰਮ ਵਾਲਿਆਂ ਦਾ। ਇਹ ਆਪਣੇ ਦੋ ਸਟੈਲੀਅਨ ਲੈ ਕੇ ਪਹੁੰਚੇ ਹੋਏ ਸੀ। ਇਹ ਹੈਗਾ ਜੀ ਸਟੈਲੀਅਨ ਮਹਿਤਾਬ ਤੇ ਇਹਦਾ ਬਾਪ ਹੈਗਾ ਜੀ ਦੇਵਰਾਜ ਰਣੀਆ ਤੇ ਦਾਦਾ ਦਿਲਬਾਗ ਰਣੀਆ। ਤੇ ਆਹ ਘੋੜੇ ਨੂੰ ਤਾਂ ਹਰ ਇੱਕ ਬੰਦਾ ਘੋੜੇ ਵਾਲਾ ਜਾਣਦਾ ਹੀ ਹੋਣਾ। ਇਹ ਆ ਗਿਆ ਜੀ ਸਟੈਲੀਅਨ ਨਵਾਬ। ਅਸੈਸਰੀ ਦੇਖੋ ਕਿੰਨੀ ਸੋਹਣੀ ਲੱਗ ਰਹੀ ਸੀ ਪਾਈ ਹੋਈ ਘੋੜੇ ਦੇ, ਐ ਪੂਰਾ ਸ਼ਿੰਗਾਰ ਕੇ ਰੱਖਿਆ ਹੋਇਆ ਸੀ ਨਵਾਬ। ਤੇ ਜੇ ਗੱਲ ਕਰੀਏ ਨਵਾਬ ਦੇ ਫਾਦਰ ਦੀ, ਨਵਾਬ ਦਾ ਫਾਦਰ ਹੈਗਾ ਜੀ ਰਤਨਾਕਰ। ਤੇ ਆਹ ਆ ਗਿਆ ਜੀ ਘੋੜਾ ਬਾਹੂਬਲੀ, ਸਮੁੰਦਰ ਘੋੜੇ ਦਾ ਇਹ ਬੱਚਾ ਆ। ਤੇ ਤੁਹਾਨੂੰ ਸਮੁੰਦਰ ਘੋੜਾ ਵੀ ਅੱਗੇ ਦਿਖਾਉਂਦੇ ਆ, ਉਹ ਵੀ ਮੇਲੇ ਤੇ ਪਹੁੰਚਿਆ ਹੋਇਆ ਸੀਗਾ। ਤੇ ਅੱਗੇ ਫੇਰ ਆਹ ਸਾਰੇ ਜਾਨਵਰ ਸੇਲ ਪਰਚੇਜ਼ ਵਾਲੇ ਆ ਗਏ। ਤੇ ਬਾਈ ਪੱਪੀ ਪੈਚ ਵਾਲਾ ਵੀ ਆਪਣੇ ਘੋੜੇ ਲੈ ਕੇ ਮੰਡੀ ਤੇ ਪਹੁੰਚਿਆ ਹੋਇਆ ਸੀਗਾ। ਬਾਈ ਹੁਣ ਹਰ ਇੱਕ ਮੇਲਾ ਲਾਉਂਦਾ ਆ, ਹਰ ਇੱਕ ਮੇਲੇ ਤੇ ਆਪਣੇ ਜਾਨਵਰ ਲੈ ਕੇ ਜ਼ਰੂਰ ਪਹੁੰਚਦੇ ਨੇ। ਤੇ ਇਹ ਆ ਗਈ ਦੋਸਤੋ ਘੋੜੀ ਅਨੋਖੀ, ਹੜਾਲਗੋ ਘੋੜੇ ਦੀ ਇਹ ਬੱਚੀ ਆ। ਤੇ ਪੂਰੇ ਮੁਕਤਸਰ ਮੰਡੀ 'ਚ ਇਹ ਬਹੁਤ ਖਿੱਚ ਦਾ ਕੇਂਦਰ ਰਹੀ ਆ, ਕਿਉਂਕਿ ਐਡੀ ਵੱਡੀ ਘੋੜੀ ਅੱਜ ਤੱਕ ਕਿਸੇ ਨੇ ਨਹੀਂ ਦੇਖੀ। ਸੱਤਰ ਪਲੱਸ ਕੱਦ ਆ ਇਹ ਘੋੜੀ ਦਾ। ਘੋੜੀ ਦੇ ਹੱਡ ਗੋਡਾ ਬਹੁਤ ਮਜ਼ਬੂਤ ਲੱਗਿਆ ਹੋਇਆ ਤੇ ਖੁੱਲੇ ਅੰਗਾ ਪੈਰਾਂ ਦੀ ਘੋੜੀ ਆ ਇਹ। ਤੇ ਅੱਜ ਦੇ ਟਾਈਮ 'ਚ ਸ਼ਾਇਦ ਹੀ ਕੋਈ ਇਹਦੇ ਨਾਲ ਦੀ ਐਡੀ ਵੱਡੀ ਹਾਈਟਦਾਰ ਘੋੜੀ ਹੋਊਗੀ। ਤੇ ਇੱਧਰ ਏ ਆਰ ਸਟੱਡ ਫਾਰਮ ਵਾਲੇ ਵੀ ਆਪਣਾ ਘੋੜਾ ਜਬਰਜੰਗ ਲੈ ਕੇ ਪਹੁੰਚ ਗਏ ਸੀ। ਤੇ ਇਹ ਬਾਈ ਹੁਣੀ ਤਿਆਰੀ ਕਰਨ ਲੱਗੇ ਹੋਏ ਸੀ ਘੋੜੇ ਨੂੰ ਟ੍ਰੇਲਰ ਤੋਂ ਉਤਾਰਨ ਲਈ।
ਆ ਗਿਆ ਬਾਈ ਜਬਰਜੰਗ?
ਹਾਂਜੀ ਹਾਂਜੀ ਵੀਰੇ, ਆ ਗਿਆ ਜਬਰਜੰਗ।
ਠੀਕ ਹੈ, ਤਾਰਨ ਲੱਗੇ ਹੋ?
ਹਾਂਜੀ, ਲਾਉਂਦੇ ਆ ਬਸ।
ਲੋ ਜੀ, ਬਾਈ ਉਹਨਾਂ ਨੇ ਤਾਰ ਲਿਆ ਜਬਰਜੰਗ ਟ੍ਰੇਲਰ 'ਚੋਂ। ਤੇ ਜਬਰਜੰਗ ਨੂੰ ਤਾਂ ਹਰ ਇੱਕ ਬੰਦਾ ਜਾਣਦਾ ਹੀ ਹੋਣਾ, ਕਿਉਂਕਿ ਇਹਦੀ ਜਿਹੜੀ ਚਾਲ ਆ, ਦੁਨੀਆ ਫੈਨ ਹੈ ਇਹਦੇ ਚਾਲ ਦੀ। ਜਿਵੇਂ ਜਦ ਇਹ ਚੱਲਦਾ ਘੋੜਾ ਤਾਂ ਦੁਨੀਆ ਦੇਖਦੀ ਹੈ ਇਹਨੂੰ ਖੜ ਖੜ ਕੇ। ਤੇ ਜੇ ਗੱਲ ਕਰੀਏ ਜਬਰਜੰਗ ਦੇ ਫਾਦਰ ਦੀ, ਜਬਰਜੰਗ ਦਾ ਫਾਦਰ ਹੈਗਾ ਜੀ ਫੌਜੀ ਤੇ ਇਹ ਹੈਗਾ ਜੀ ਮੱਝੂ ਕੇ ਬਲੱਡ ਲਾਈਨ ਦਾ। ਇਹ ਜਿਹੜੀ ਮੱਝੂ ਕੇ ਬਲੱਡ ਲਾਈਨ ਹੈ, ਇਹ ਆਪਣੇ ਪੰਜਾਬ ਦੀ ਬਲੱਡ ਲਾਈਨ ਹੈ, ਪੰਜਾਬ 'ਚ ਹੀ ਬਰੀਡ ਹੋਇਆ ਇਹ ਘੋੜਾ। ਤੇ ਆਹ ਆ ਗਿਆ ਦੋਸਤੋ ਸਟੈਲੀਅਨ ਆਦਿਲ। ਆਦਿਲ ਦੇ ਜੇ ਬਾਪ ਦੀ ਗੱਲ ਕਰੀਏ, ਆਦਿਲ ਦਾ ਬਾਪ ਹੈਗਾ ਜੀ ਬੇਤਾਬ, ਜਿਹੜਾ ਤੁਸੀਂ ਪਿੱਛੇ ਵੀਡੀਓ 'ਚ ਘੋੜਾ ਦੇਖਿਆ ਮੂਸਾ, ਆਦਿਲ ਉਹਦਾ ਸਗਾ ਭਾਈ ਆ ਫਾਦਰ ਵਾਲੀ ਸਾਈਡ ਤੋਂ। ਤੇ ਇੱਧਰ ਫੇਰ ਸਾਰੇ ਜਾਨਵਰ ਸੇਲ ਪਰਚੇਜ਼ ਵਾਲੇ ਆਏ ਹੋਏ ਸੀਗੇ।
ਤੇ ਇੱਧਰ ਆ ਗਈ ਦੋਸਤੋ Horse ਅਸੈਸਰੀ ਦੀ ਦੁਕਾਨ, ਇੱਥੇ ਸਾਰਾ Horse ਇਕਵਿਪਮੈਂਟਸ ਮਿਲਦੇ ਸੀਗੇ। ਤੇ ਆਹ ਆ ਗਿਆ ਦੋਸਤੋ ਪੰਜਾਬਾ ਸਟੱਡ ਫਾਰਮ ਵਾਲਿਆਂ ਦਾ ਟੈਂਟ। ਤੇ ਇਹ ਹੈਗਾ ਜੀ ਨੁਕਰਾ ਘੋੜਾ ਸਟੈਲੀਅਨ ਬਾਦਸ਼ਾਹ, ਇਹ ਚਾਰ ਪੰਜ ਵਾਰ ਦਾ ਚੈਂਪੀਅਨ ਘੋੜਾ ਆ। ਤੇ ਬਾਪ ਇਹਦਾ ਆ ਗਿਆ ਜੀ ਪ੍ਰਿੰਸ ਡੋੜ। ਤੇ ਜਿਹੜੇ ਵੀਰ ਸਾਡੇ ਕੁੱਤਿਆਂ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਵੀ ਮੁਕਤਸਰ ਸਾਹਿਬ ਮੰਡੀ ਦੇ ਬਾਈ ਹੋਣੀ ਬਹੁਤ ਵਧੀਆ ਕੁਆਲਿਟੀ ਦੇ ਡੌਗ ਲੈ ਕੇ ਆਏ ਹੋਏ ਸੀਗੇ। ਇਹ ਸਾਰੇ ਡੌਗ ਆਪਣੇ ਘਰ ਦੀ ਇਹਨਾਂ ਦੀ ਹੋਮ ਬਰੀਡ ਹੁੰਦੀ ਆ ਤੇ ਦਿਖਾਉਣ ਵਾਸਤੇ ਲੈ ਕੇ ਆਏ ਹੋਏ ਸੀ ਸਾਰੇ।
ਤੇ ਆਹ ਆ ਗਿਆ ਦੋਸਤੋ ਟੈਂਟ ਪਹਿਲਵਾਨ ਸਟੱਡ ਫਾਰਮ ਵਾਲਿਆਂ ਦਾ। ਇਹ ਵੀ ਆਪਣਾ ਲਿਵਿੰਗ ਲੈਜੈਂਡ ਘੋੜਾ ਲੈ ਕੇ ਪਹੁੰਚੇ ਹੋਏ ਸੀ, ਸਮੁੰਦਰ।
ਤੇ ਆਹ ਘੋੜੇ ਨੂੰ ਤਾਂ ਕੋਈ ਜਾਣ ਪਛਾਣ ਦੀ ਲੋੜ ਨਹੀਂ, ਕਿਉਂਕਿ ਇਹਨੂੰ ਤਾਂ ਹਰ ਇੱਕ ਬੰਦਾ ਹੀ ਜਾਣਦਾ ਆ। ਤੇ ਇਸ ਘੋੜੇ ਨੇ Horse ਇੰਡਸਟਰੀ ਦੇ ਵਿੱਚ ਬਹੁਤ ਹੀ ਨਾਮਵਰ ਤੇ ਚੰਗੇ ਚੰਗੇ ਬੱਚੇ ਪੈਦਾ ਕੀਤੇ ਨੇ ਤੇ ਪੂਰੇ ਇੰਡੀਆ ਦੇ ਵਿੱਚ ਇਸ ਘੋੜੇ ਦਾ ਨਾਮ ਚੱਲਦਾ ਆ। ਤੇ ਨਾਲ ਹੀ ਬਾਈ ਹੋਣੀ ਇਸ ਘੋੜੇ ਦੇ ਰਿਜ਼ਲਟ ਵੀ ਮੰਡੀ ਤੇ ਲੈ ਕੇ ਪਹੁੰਚੇ ਹੋਏ ਸੀਗੇ। ਆ ਤੁਸੀਂ ਦੇਖ ਸਕਦੇ ਹੋ ਆ ਬੱਚੇ ਸਮੁੰਦਰ ਘੋੜੇ ਦੇ। ਤੇ ਇੱਧਰ ਫੇਰ ਸਾਰੇ ਬੱਚੇ ਸੇਲ ਪਰਚੇਜ਼ ਵਾਲੇ, ਸਾਰੇ ਨੁਕਰੇ ਬੱਚੇ ਬੱਚੀਆਂ, ਬਹੁਤ ਚੰਗੇ ਜਾਨਵਰ ਲੈ ਕੇ ਬਾਈ ਹੁਣੀ ਪਹੁੰਚੇ ਹੋਏ ਸੀ ਮੰਡੀ ਤੇ।
ਘੋੜਿਆਂ ਦਾ ਮੇਲਾ ਹੋਵੇ ਤੇ ਘੋੜਿਆਂ ਦੇ ਐਟੀਟਿਊਡ ਨਾ ਚੈੱਕ ਕਰੀਏ, ਇਹ ਕਿਵੇਂ ਹੋ ਸਕਦਾ?
ਤੇ ਇਹ ਜਿਹੜਾ ਸ਼ੌਂਕ ਹੈ, ਇਹ ਇਕੱਲਾ ਮੁੰਡਿਆਂ 'ਚ ਹੀ ਨਹੀਂ, ਕੁੜੀਆਂ 'ਚ ਵੀ ਦੇਖਣ ਨੂੰ ਮਿਲਦਾ। ਆਹ ਦੇਖੋ, ਬੱਚੇ ਪਹੁੰਚੇ ਹੋਏ ਸੀਗੇ ਆਪਣੇ ਸਟੱਡ ਫਾਰਮ ਦੇ ਜਾਨਵਰ ਲੈ ਕੇ। ਇਹ ਬਹੁਤ ਕਰੇਜ਼ ਆ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਆਹ ਚੀਜ਼ਾਂ ਦਾ। ਤੇ ਇੱਧਰ ਗਿੱਲ ਫਾਰਮ ਵਾਲੇ ਵੀ ਆਪਣੇ ਪੰਛੀ ਲੈ ਕੇ ਪਹੁੰਚੇ ਹੋਏ ਸੀਗੇ। ਬਹੁਤ ਹਰ ਇੱਕ ਤਰ੍ਹਾਂ ਦਾ ਜਾਨਵਰ ਸੀਗਾ ਇਹਨਾਂ ਕੋਲ, ਬਿੱਲੀਆਂ, ਕਬੂਤਰ, ਤੋਤੇ, ਮੁਰਗੇ, ਕੁੱਤੇ, ਹਰ ਇੱਕ ਤਰ੍ਹਾਂ ਦਾ ਜਾਨਵਰ ਲੈ ਕੇ ਇਹ ਪਹੁੰਚੇ ਹੋਏ ਸੀਗੇ। ਬਹੁਤ ਤਰ੍ਹਾਂ ਦੀ ਵਰਾਇਟੀ ਸੀਗੀ ਇਹਨਾਂ ਕੋਲ ਤੇ ਬਹੁਤ ਸੋਹਣੀ ਕਲੈਕਸ਼ਨ ਬਾਈ ਉਹਨਾਂ ਨੇ ਇਕੱਠੀ ਕੀਤੀ ਹੋਈ ਸੀ। ਤੇ ਅੱਗੇ ਆ ਗਿਆ ਜੀ ਢਿੱਲੋਂ ਸਟੱਡ ਫਾਰਮ ਵਾਲਿਆਂ ਦਾ ਟੈਂਟ। ਤੇ ਇੱਕ ਗੱਲ ਜ਼ਰੂਰ ਦੇਖੀ ਆ ਮੰਡੀ 'ਚ, ਲੋਕੀ ਵਿਆਹ ਵਿੱਚ ਇੰਨੇ ਮਹਿੰਗੇ ਮਹਿੰਗੇ ਟੈਂਟ ਨਹੀਂ ਲਾਉਂਦੇ ਜਿੰਨੇ ਇਹਨਾਂ ਨੇ ਘੋੜਿਆਂ ਲਈ ਲਾਏ ਹੋਏ ਸੀਗੇ। ਤੇ ਇੱਕ ਗੱਲ ਹੋਰ ਦੋਸਤੋ, ਆ ਜਿੰਨੀ ਵੀ ਘੋੜਿਆਂ ਦੇ ਤੁਸੀਂ ਗਲਾਂ 'ਚ ਅਸੈਸਰੀ ਪਾਈ ਦੇਖ ਰਹੇ ਹੋ, ਇਹ ਸਾਰੀ ਚਾਂਦੀ ਦੀ ਬਣਵਾਈ ਹੋਈ ਆ ਬੰਦਿਆਂ ਨੇ। ਇਹ ਚਾਂਦੀ ਦੇ ਹੁੰਦੇ ਆ, ਜਿੰਨੀ ਵੀ ਅਸੈਸਰੀ ਹੁੰਦੀ ਆ ਘੋੜਿਆਂ ਦੇ ਗਲ 'ਚ ਪਾਈ ਹੁੰਦੀ ਆ। ਤੇ ਇਹਨੂੰ ਕਹਿੰਦੇ ਨੇ ਸ਼ੌਂਕ। ਤੇ ਇੱਧਰ ਆ ਗਏ ਦਸ਼ਮੇਸ਼ ਸਟੱਡ ਫਾਰਮ ਵਾਲਿਆਂ ਦੇ ਸਾਰੇ ਜਾਨਵਰ ਸੇਲ ਪਰਚੇਜ਼ ਵਾਲੇ।
ਤੇ ਆਹ ਦੇਖੋ ਦੋਸਤੋ ਰਸ਼, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਮੇਲੇ ਤੇ ਕਿੰਨੀ ਭੀੜ ਸੀਗੀ। ਮੋਟਰਸਾਈਕਲ ਲੰਘਣ ਨੂੰ ਵੀ ਰਸਤਾ ਨਹੀਂ ਸੀਗਾ, ਇੰਨੀ ਭੀੜ ਸੀ ਮੇਲੇ ਤੇ। ਤੇ ਗੱਡੀਆਂ ਗੁੱਡੀਆਂ ਤਾਂ ਬਹੁਤ ਦੂਰ ਦੀ ਗੱਲ ਆ। ਤੇ ਇੱਧਰ ਬਾਈ ਹੋਣੀ ਘੋੜਿਆਂ ਨੂੰ ਰੈਡੀ ਕਰ ਰਹੇ ਸੀਗੇ ਰਾਈਡਿੰਗ ਵਾਸਤੇ। ਇਹਨਾਂ ਦੇ ਘੋੜੇ ਵੀ ਬਹੁਤ ਸੋਹਣੇ ਲੱਗ ਰਹੇ ਸੀ ਤਿਆਰ ਕੀਤੇ ਹੋਏ ਰਾਈਡਿੰਗ ਲਈ, ਤੇ ਹੁਣੇ ਮੇਲੇ ਤੇ ਗੇੜਾ ਦੇਣ ਲਈ ਚੱਲੇ ਸੀ। ਆਹ ਬਾਈ ਉਹਨਾਂ ਦੇ ਵੀ ਟੈਂਟ ਤੇ ਬਹੁਤ ਰਸ਼ ਸੀਗਾ, ਬਹੁਤ ਲੋਕੀ ਆਏ ਹੋਏ ਸੀਗੇ ਘੋੜੇ ਦੇਖਣ ਲਈ ਤੇ ਬਹੁਤ ਲੋਕੀ ਪਿਆਰ ਦੇ ਰਹੇ ਸੀ ਇਹਨਾਂ ਦੇ ਜਾਨਵਰਾਂ ਨੂੰ। ਤੇ ਇੱਧਰ ਬਾਈ ਮੇਲੇ ਦਾ ਆਨੰਦ ਲੈ ਰਿਹਾ ਸੀ ਰਾਈਡਿੰਗ ਕਰਦੇ ਹੋਏ। ਤੇ ਅੱਗੇ ਆ ਗਿਆ ਜੀ ਚੈਂਪੀਅਨ ਜਿਉਣਾ। ਇਹ ਬਹੁਤ ਸ਼ੋਆਂ ਦਾ ਚੈਂਪੀਅਨ ਘੋੜਾ ਆ। ਤੇ ਜੇ ਗੱਲ ਕਰੀਏ ਇਹਦੇ ਬਲੱਡ ਲਾਈਨ ਦੀ, ਹੈਗਾ ਅਬੋਹਰ ਬਲੱਡ ਲਾਈਨ ਦਾ ਘੋੜਾ। ਤੇ ਬਾਈ ਹੁਣੀ ਸ਼ੂਟ ਕਰ ਰਹੇ ਸੀ। ਤੇ ਆ ਗਿਆ ਜੀ ਜਿਉਣੇ ਦਾ ਬੱਚਾ, ਇਹ ਵੀ ਮੇਲੇ ਤੇ ਆਇਆ ਹੋਇਆ ਸੀ।
ਤੇ ਇੱਧਰ ਪੂਰਾ ਗਰਮ ਮਾਹੌਲ ਹੋਇਆ ਹੋਇਆ ਸੀ ਮੇਲੇ 'ਚ, ਘੋੜੇ ਇੱਕ ਦੂਸਰੇ ਨੂੰ ਦੇਖ ਕੇ ਅਗਰੈਸ਼ਨ ਦਿਖਾ ਰਹੇ ਸੀਗੇ। ਤੇ ਇੱਧਰ ਆ ਗਿਆ ਜੀ ਸ਼ਾਨ ਘੋੜਾ ਬਾਈ ਉਹਨਾਂ ਦਾ, ਕੋਮਲ ਸਟੱਡ ਫਾਰਮ ਵਾਲਿਆਂ ਦਾ ਸ਼ਾਨ ਘੋੜਾ। ਤੇ ਇਹ ਵੀ ਬਾਈ ਉਹਨਾਂ ਨੇ ਬਾਹਰ ਕੱਢ ਲਿਆ ਸੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿਵੇਂ ਭੀੜ ਲੱਗੀ ਹੋਈ ਆ ਘੋੜੇ ਨੂੰ ਦੇਖਣ ਲਈ। ਜਿੱਧਰ ਜਿੱਧਰ ਨੂੰ ਘੋੜੇ ਜਾਂਦੇ ਸੀ, ਉੱਧਰ ਉੱਧਰ ਨੂੰ ਹੀ ਭੀੜ ਉਹਨਾਂ ਦੇ ਮਗਰ ਮਗਰ ਜਾਈ ਜਾਂਦੀ ਸੀ। ਇਹ ਹੁੰਦਾ ਜੀ ਘੋੜਿਆਂ ਨਾਲ ਪਿਆਰ।
ਤੇ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ Maghi mandi ਦੀ, ਤੇ ਕਮੈਂਟਾਂ ਜ਼ਰੂਰ ਦੱਸਿਓ ਮੇਲਾ ਕਿਵੇਂ ਲੱਗਿਆ।